ਗੁਰਾਇਆਂ ਤੋਂ ਰੁੜਕਾ ਰੋਡ ਦੀ ਸੜਕ ਜੋ ਪਿੰਡ ਸੰਘ ਢੇਸੀਆਂ ਨੂੰ ਜਾਂਦੀ ਹੈ, ਉਸ ਦੀ ਸੜਕ ਦੀ ਹਾਲਤ ਬਹੁਤ ਹੀ ਤਰਸਯੋਗ ਬਣੀ ਹੋਈ ਹੈ। ਇਸ ਸੜਕ ਉੱਪਰ ਨਾਲੀਆਂ ਦਾ ਗੰਦਾ ਪਾਣੀ ਸੜਕ ਤੇ ਛੱਪੜ ਦੇ ਰੂਪ ਵਿੱਚ ਰੋਜ਼ਾਨਾ ਹੀ ਖੜਾ ਰਹਿੰਦਾ ਹੈ, ਜਿਸ ਨਾਲ ਆਏ ਦਿਨ ਹੀ ਜਿੱਥੇ ਸੜਕ ਹਾਦਸੇ ਵਾਪਰਦੇ ਹਨ, ਉੱਥੇ ਇਹਨਾਂ ਹਾਦਸਿਆਂ ਕਾਰਨ ਬੱਚੇ ਤੇ ਬਜ਼ੁਰਗਾਂ ਦੇ ਨਾਲ-ਨਾਲ ਕਈ ਨੌਜਵਾਨ ਸੱਟਾਂ ਚੋਟਾਂ ਵੀ ਲਗਵਾ ਚੁੱਕੇ ਨੇ। ਇਸ ਮੌਕੇ ਦੁਕਾਨਦਾਰਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਦੀ ਦੁਕਾਨਦਾਰੀ ਵੀ ਖਤਮ ਹੋ ਗਈ ਹੈ ਤੇ ਇਹਨਾਂ ਨਾਲੀਆਂ ਦੇ ਪਾਣੀ ਦਾ ਕੋਈ ਪੱਕਾ ਹੱਲ ਨਹੀਂ ਹੈ। ਉਹਨਾਂ ਸਿਆਸੀ ਆਗੂਆਂ ਤੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਹਨਾਂ ਦੀ ਇਸ ਸਮੱਸਿਆ ਦਾ ਪੱਕਾ ਹੱਲ ਕੀਤਾ ਜਾਵੇ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਦੇਖੋ ਜੀ, ਇਹ ਸੜਕ ਨੂੰ ਮੈਨੂੰ ਲੱਗਦਾ ਬਈ 6-7 ਮਹੀਨੇ ਹੋ ਗਏ ਆ। ਇਹ ਪਹਿਲੇ ਮੀਆਂ ਦੀ ਟੁੱਟੀ ਹੋਈ ਆ। ਇੱਥੇ ਰੋਜ਼ ਕੋਈ ਨਾ ਕੋਈ ਬੰਦਾ ਡਿੱਗਦਾ, ਕਈ ਵਾਰੀ ਲੱਤ ਟੁੱਟਦੀ, ਕਈਆਂ ਦੀ ਬਾਂਹ ਟੁੱਟਦੀ ਹੈ। ਅਸੀਂ ਰੋਜ਼ ਬੰਦਾ ਕੱਢ ਕੇ ਕਿਸੇ ਦਾ ਪਰਸ ਫੜਾਈਦਾ, ਕਿਸੇ ਦਾ ਬੜੂਆ ਡਿੱਗ ਜਾਂਦਾ, ਕਿਸੇ ਦਾ ਮੋਬਾਈਲ ਡਿੱਗ ਜਾਂਦਾ। ਤਿੰਨ ਵਾਰੀ ਚਾਰ ਵਾਰੀ ਅਸੀਂ ਆਪਣੇ ਤੌਰ ਤੇ ਕਚਰਾ ਪਾ ਚੁੱਕੇ ਆ, ਕੋਈ ਨਹੀਂ ਸੁਣਵਾਈ। ਇੱਥੇ ਨਾਲੀਆਂ ਦਾ ਕੋਈ ਬੰਦੋਬਸਤ ਨਹੀਂ। ਉਹ ਨਾਲੀਆਂ ਦਾ ਪਾਣੀ ਸਾਰਾ ਸੜਕ 'ਚ ਆਉਂਦਾ, ਜਿਸ ਕਰਕੇ ਸੜਕ ਸਾਰੀ ਟੁੱਟੀ ਹੋਈ ਆ। ਬੜੀ ਵਾਰੀ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ, ਸਾਰਿਆਂ ਨੂੰ ਦਿਸਦਾ, ਰੋਜ਼ ਕੋਈ ਨਾ ਕੋਈ ਇੱਥੇ ਹਾਦਸਾ ਵਰਤਦਾ, ਕੋਈ ਸੱਚ ਪ੍ਰਸ਼ਾਸਨ ਦਾ ਧਿਆਨ ਹੀ ਹੈ ਨਹੀਂਗਾ ਇੱਧਰ ਨੂੰ, ਸੜਕ ਵੱਲ ਨੂੰ। ਰੋਜ਼ ਵੀਡੀਓ ਸਾਹਿਬ ਇਸ ਰਾਸਤੇ ਲੰਘ ਕੇ ਜਾਂਦੇ ਆ, ਉਹ ਵੀ ਨਹੀਂ ਦੇਖਦੇ ਇਹ ਗੱਲਾਂ। ਮਤਲਬ ਦੇਖੋ, ਮਤਲਬ ਇਹ ਆਮ ਪਬਲਿਕ ਲਈ ਬੜਾ ਔਖਾ ਹੋਇਆ ਆ। ਗਾਹਕ ਆ, ਪੂਰੀ ਦੁਕਾਨਦਾਰੀ, ਪੂਰੀ ਮਾਰਕੀਟ ਡੈੱਡ ਹੋਈ ਪਈ ਆ। ਗਾਹਕ ਆ ਕੇ ਰਾਜੀ ਨਹੀਂ ਇਧਰੋਂ। ਜਿਹੜੇ ਸੂਰਜਾਂ ਰੰਧਾਵਿਆਂ ਦੇ ਬੰਦੇ ਉਹ ਬਾਈਪਾਸ ਉਧਰ ਚੱਲ ਜਾਂਦੇ ਆ, ਢੰਡਿਆਂ ਵਾਲੇ ਅੱਧੇ ਬੰਦੇ ਉਧਰ ਦੀ ਉਧਰ ਨਿਕਲ ਜਾਂਦੇ ਆ। ਦੁਕਾਨਾਂ ਦਾ ਬੁਰਾ ਹਾਲ ਹੈ, ਪਾਣੀ ਦਾ ਬੁਰਾ ਹਾਲ ਹੈ, ਕੋਈ ਬੰਦਾ ਨਹੀਂ ਸੁਣਵਾਈ ਇੱਥੇ ਕੋਈ। ਨਾਲੀਆਂ ਦਾ ਪਾਣੀ ਸੜਕ 'ਚ ਆ ਰਿਹਾ ਜੀ ਸਾਰਾ। ਨਾਲੀਆਂ ਦੀ ਸਫਾਈ ਨਹੀਂ ਹੋਈ, 2 ਮਹੀਨੇ ਹੋ ਗਏ ਤੇ 6 ਮਹੀਨੇ 7 ਮਹੀਨੇ ਭਰੀਆਂ ਨਾਲੀਆਂ ਪਈਆਂ। 2-2 ਫੁੱਟ ਲੰਬੀ ਡੂੰਘੀ ਨਾਲੀ ਆ, ਸਾਰੀ ਉਦਾਂ ਹੀ ਭਰੀ ਪਈ ਆ ਪਾਣੀ। ਕੋਈ ਸਫਾਈ ਦਾ ਕੋਈ ਪ੍ਰਬੰਧ ਨਹੀਂ ਹੈਗਾ ਪਿੰਡ 'ਚ। ਪਿੰਡ ਵਾਲਿਆਂ ਨੂੰ ਵੀ ਕਹਿੰਦੇ ਆ, ਕਈ ਵਾਰੀ ਹੱਸ ਕੇ ਟਾਲ ਦਿੰਦੇ ਸਾਰੇ ਬਸ। ਕੋਈ ਬੰਦਾ ਮਤਲਬ ਉਹ ਆਪਣੇ ਸਿਰ ਸਰਦਰਦੀ ਨਹੀਂ ਲੈਂਦਾ, ਨਾ ਪੰਚਾਇਤ, ਨਾ ਕੋਈ ਹੋਰ, ਨਾ ਕੋਈ ਆਫੀਸਰ। ਬੜਾ ਪ੍ਰਸ਼ਾਸਨ ਦੁਖੀ ਆ।